ਮੈਨੂੰ ਕਕਾਰਾਂ ਤੋਂ ਐਂਟਰੀ ਕਰਨ ਵੇਲੇ ਰੋਕਿਆ ਗਿਆ ਕਿ ਬਿਨਾ ਕਕਾਰ ਤੋਂ ਕਿਰਪਾਨ ਤੋਂ ਤੁਸੀਂ ਅੰਦਰ ਜਾ ਸਕਦੇ ਆਂ ਉਹਦੇ ਬਾਅਦ ਜਿਵੇਂ ਵੀ ਹੋਇਆ ਚਲੋ ਮੈਂ ਕਕਾਰਾਂ ਤੋਂ ਬਿਨਾ ਨਹੀਂ ਜਾਣਾ ਸੀਗਾ ਉਹਦੀ ਕੋਈ ਗਾਈਡਲਾਈਨਸ ਹੁੰਦੀ ਆ ਮੈਂ ਫੋਲੋ ਕਰਕੇ ਜਿਵੇਂ ਵੀ ਉਹਨਾਂ ਦੇ ਨਾਲ ਕਕਾਰਾਂ ਦੇ ਨਾਲ ਅੰਦਰ ਜਾਂਦੀ ਬਟ ਮੈਨੂੰ ਕਿਹਾ ਗਿਆ ਕਿ ਕਕਾਰਾਂ ਤੋਂ ਬਿਨਾ ਜਾਣਾ ਪਏਗਾ ਤਾਂ ਮੈਂ ਨਹੀਂ ਗਈ ਪੇਪਰ ਦੇਣ ਐਂਡ ਹੁਣ ਜੋ ਵੀ ਹੈ ਹੁਣੇ ਮੁੱਦਾ ਉੱਠਿਆ ਬਸ ਮੇਰੀ ਕੋਸ਼ਿਸ਼ ਹੁਣ ਵੀ ਅੱਗੇ ਵੀ ਇਹੀ ਹੈ ਕਿ ਮੈਂ ਇਸ ਚੀਜ਼ ਤੇ ਜੋ ਕਰਨਾ ਆ ਤਾਂ ਕਿ ਇਹਨੂੰ ਲੀਗਲੀ ਜਾਂ ਆਫੀਸ਼ੀਅਲੀ ਉਸ ਚੀਜ਼ ਨੂੰ ਗਾਈਡਲਾਈਨਸ ਤਾਂ ਕਿ ਬੱਚਿਆਂ ਨੂੰ ਇਸ ਕਾਰਨ ਦੇ ਕਰਕੇ ਪੇਪਰ ਦੇ ਵਿੱਚ ਕੋਈ ਦਿੱਕਤ ਨਾ ਆਵੇ ਸਫਰ ਨਾ ਕਰਨਾ ਪਵੇ ਉਹਨਾਂ ਦੀ ਐਂਟਰੀਜ਼ ਕਾਰਨ ਦੇ ਨਾਲ ਹੋ ਸਕਣ। ਪਹਿਲਾਂ ਗਾਈਡਲਾਈਨਸ ਤੁਹਾਨੂੰ ਦਿੱਤੀਆਂ ਨਹੀਂ ਗਈਆਂ ਅਸੀਂ ਜੋ ਪੜਾਇਆ ਗਿਆ ਹੋਵੇ ਤੁਹਾਨੂੰ ਪਹਿਲਾਂ ਕੁਝ ਜੋ ਇਨਸਟਰਕਸ਼ਨਸ ਆਂਦੀਆਂ ਉਹਨਾਂ ਦੇ ਵਿੱਚ ਜਿਵੇਂ ਲਿਖਿਆ ਹੁੰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਕੱਪੜੇ ਪੈਣਨੇ ਐ ਜੁਐਲਰੀ ਕੈਰੀ ਨਹੀਂ ਕਰਨੀ ਸ਼ੂਜ਼ ਕੈਰੀ ਨਹੀਂ ਕਰਨਾ ਤੁਹਾਡੇ ਟਰਾਂਸਪੇਰੈਂਟ ਪੈਨ ਹੋਣਗੇ ਕੋਈ ਡਿਜੀਟਲ ਵਾਚ ਕੁਝ ਨਹੀਂ ਹੋਏਗਾ ਸੋ ਉਹ ਸਭ ਗਾਈਡਲਾਈਨਸ ਸੀਗੀਆਂ। ਬਟ ਐਜ਼ ਅ ਸਿੱਖ ਜਦ ਮੈਂ ਅਪੀਅਰ ਹੋ ਰਹੀ ਆ ਮੈਂ ਮੰਨ ਕੇ ਚੱਲਦੀ ਆ ਕਿ ਮੈਂ ਗੁਰਪ੍ਰੀਤ ਕੌਰ ਲਾਸਟ ਕੁਝ ਟਾਈਮ ਤੋਂ ਸਭ ਨੂੰ ਪਤਾ ਹੈ ਕਿ ਮੈਂ ਰਾਜਸਥਾਨ ਜੁਡੀਸ਼ਰੀ ਦਾ ਪੇਪਰ ਦੇਣ ਲਈ ਗਈ ਸੀਗੀ ਜੈਪੁਰ ਐਂਡ ਉੱਥੇ ਜਿਵੇਂ ਵੀ ਮੈਨੂੰ ਕਕਾਰਾਂ ਤੋਂ ਐਂਟਰੀ ਕਰਨ ਵੇਲੇ ਰੋਕਿਆ ਗਿਆ ਕਿ ਬਿਨਾ ਕਕਾਰ ਤੋਂ ਕਿਰਪਾਨ ਤੋਂ ਤੁਸੀਂ ਅੰਦਰ ਜਾ ਸਕਦੇ ਆ ਉਹਦੇ ਬਾਅਦ ਜਿਵੇਂ ਵੀ ਹੋਇਆ ਚਲੋ ਮੈਂ ਕਕਾਰਾਂ ਤੋਂ ਬਿਨਾ ਨਹੀਂ ਜਾਣਾ ਸੀਗਾ ਉਹਦੀ ਕੋਈ ਗਾਈਡਲਾਈਨਸ ਹੁੰਦੀ ਐ ਮੈਂ ਫੋਲੋ ਕਰਕੇ ਜਿਵੇਂ ਵੀ ਉਹਨਾਂ ਦੇ ਨਾਲ ਕਕਾਰਾਂ ਦੇ ਨਾਲ ਅੰਦਰ ਜਾਂਦੀ ਬਟ ਮੈਨੂੰ ਕਿਹਾ ਗਿਆ ਕਿ ਕਕਾਰਾਂ ਤੋਂ ਬਿਨਾ ਜਾਣਾ ਪਏਗਾ ਤਾਂ ਮੈਂ ਨਹੀਂ ਗਈ ਪੇਪਰ ਦੇਣ ਐਂਡ ਹੁਣ ਜੋ ਵੀ ਐ ਹੁਣੇ ਮੁੱਦਾ ਉੱਠਿਆ ਬਸ ਮੇਰੀ ਕੋਸ਼ਿਸ਼ ਹੁਣ ਵੀ ਅੱਗੇ ਵੀ ਇਹੀ ਐ ਕਿ ਮੈਂ ਇਸ ਚੀਜ਼ ਤੇ ਜੋ ਕਰਨਾ ਆ ਤਾਂ ਕਿ ਇਹਨੂੰ ਲੀਗਲੀ ਜਾਂ ਆਫੀਸ਼ੀਲੀ ਉਸ ਚੀਜ਼ ਨੂੰ ਗਾਈਡਲਾਈਨਸ ਤਾਂ ਕਿ ਬੱਚਿਆਂ ਨੂੰ ਇਸ ਕਾਰਾਂ ਦੇ ਕਰਕੇ ਪੇਪਰ ਦੇ ਵਿੱਚ ਕੋਈ ਦਿੱਕਤ ਨਾ ਆਵੇ ਸਫਰ ਨਾ ਕਰਨਾ ਪਵੇ ਉਹਨਾਂ ਦੀ ਐਂਟਰੀਜ਼ ਕਾਰਾਂ ਦੇ ਨਾਲ ਹੋ ਸਕਣ। ਮੁਰਗੀ ਪੈਨ ਪਹਿਲਾਂ ਗਾਈਡਲਾਈਨਸ ਤੁਹਾਨੂੰ ਦਿੱਤੇ ਨਹੀਂ ਗਏ ਆਂ ਜੀ ਜੋ ਪੜਾਇਆ ਗਿਆ ਹੋਵੇ ਤੁਹਾਨੂੰ ਪਹਿਲਾਂ ਕੁਝ ਜੋ ਇਨਸਟਰਕਸ਼ਨਸ ਆਂਦੀਆਂ ਉਹਨਾਂ ਦੇ ਵਿੱਚ ਜਿਵੇਂ ਲਿਖਿਆ ਹੁੰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਕੱਪੜੇ ਪੈਨਨੇ ਨੇ ਜੁਐਲਰੀ ਕੈਰੀ ਨਹੀਂ ਕਰਨੀ ਸ਼ੂਜ਼ ਕੈਰੀ ਨਹੀਂ ਕਰਨਾ ਤੁਹਾਡੇ ਟਰਾਂਸਪੇਰੈਂਟ ਪੈਨ ਹੋਣਗੇ ਕੋਈ ਡਿਜੀਟਲ ਵਾਚ ਕੁਝ ਨਹੀਂ ਹੋਏਗਾ ਸੋ ਉਹ ਸਭ ਗਾਈਡਲਾਈਨਸ ਸੀਗੀਆਂ ਬਟ ਐਜ਼ ਅ ਸਿੱਖ ਜਦ ਮੈਂ ਅਪੀਅਰ ਹੋ ਰਹੀ ਆਂ ਮੈਂ ਮੰਨ ਕੇ ਚੱਲਦੀ ਆ ਕਿ ਮੇਰਾ ਫੰਡਾਮੈਂਟਲ ਰਾਈਟ ਹੈ ਕਿ ਸਿੱਖ ਦੇ ਕਕਾਰ ਉਹਦੇ ਨਾਲ ਹੀ ਰਹਿੰਦੇ ਨੇ ਤੇ ਉਹ ਉਹਦੇ ਨਾਲ ਹੀ ਅੰਦਰ ਜਾਏਗਾ। ਉਸ ਰਿਗਾਰਡਿੰਗ ਕੋਈ ਅਗਰ ਇਨਸਟਰਕਸ਼ਨਸ ਦੇ ਵਿੱਚ ਕਿਰਪਾਨ ਲਿਖਿਆ ਹੁੰਦਾ ਤਾਂ ਸ਼ਾਇਦ ਮੈਂ ਕੁਝ ਸੋਚਦੀ ਕਿ ਮੇਰੇ ਲਈ ਇਹ ਇਨਸਟਰਕਸ਼ਨ ਸੀਗੀ ਤੇ ਮੈਂ ਸ਼ਾਇਦ ਉਸ ਬੇਸਿਸ ਤੇ ਮੈਨੂੰ ਰੋਕਿਆ ਜਾ ਰਿਹਾ ਹੈ। ਬਟ ਮੇਰਾ ਫੰਡਾਮੈਂਟਲ ਰਾਈਟ ਹੈ ਮੈਂ ਕਕਾਰਾਂ ਦੇ ਨਾਲ ਅੰਦਰ ਜਾ ਸਕਦੀ ਆ। ਬਟ ਉਸ ਇਨਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਸ਼ਾਰਪ ਆਬਜੈਕਟ ਨਹੀਂ ਜਾਣਾ। ਇਸ ਬੇਸਿਸ ਤੇ ਮੈਨੂੰ ਕਿਹਾ ਗਿਆ ਕਿ ਤੁਹਾਡੇ ਕਕਾਰ ਤੁਹਾਡੀ ਕਿਰਪਾਨ ਅੰਦਰ ਨਹੀਂ ਜਾਏਗੀ। ਕਿੰਨੇ ਸਾਲ ਦੀ ਜਿਹੜੀ ਪੜਾਈ ਦੀ ਜਿਹੜੀ ਕਿੰਨੇ ਸਾਲ ਦੀ ਮਿਹਨਤ ਤੋਂ ਬਾਅਦ ਇਹ ਵੈਕਸਪੀਪਰ ਦਿੱਤਾ ਸੋ ਹਰ ਇੱਕ ਦੇ ਲਈ एलिਜੀਬਲ ਹੋਣ ਦੇ ਲਈ ਸਭ ਤੋਂ ਪਹਿਲੇ ਤਾਂ ਲੋ ਡਿਗਰੀ ਜਿਹੜੀ ਹੈ ਉਹ ਚਾਹੀਦੀ ਹੈ ਚਾਹੇ ਉਹ ਐਲ ਐਲ ਵੀ ਹੋਵੇ ਬੀ ਐਲ ਐਲ ਵੀ 5 ਇਅਰ ਜੋ ਵੀ ਐਲ ਐਲ ਵੀ ਕੋਰਸ ਹੁੰਦਾ ਹੈ ਉਹ ਚਾਹੀਦਾ ਹੈ ਉਸ ਤੋਂ ਬਾਅਦ ਹਰ ਬੱਚੇ ਦੀ ਆਪਣੀ ਮਿਹਨਤ ਆਪਣਾ ਟਾਈਮ ਪੀਰੀਅਡ ਐਫਰਟ ਹੁੰਦਾ ਹੈ ਕੋਈ 1 ਸਾਲ ਦੀ ਮਿਹਨਤ ਕਰਦਾ ਹੈ ਕੋਈ 6 ਕੋਈ ਡੇਢ ਦੋ ਸਾਲ ਦੀ ਮਿਹਨਤ ਹੁੰਦੀ ਹੈ ਸੋ ਮੇਰੀ ਵੀ ਡੇਢ ਦੋ ਸਾਲ ਤੋਂ ਮੈਂ ਪ੍ਰੈਪਰੇਸ਼ਨ ਚਲੋ ਕਰ ਰਹੀ ਸੀ ਇਸ ਚੀਜ਼ ਦੀ ਕਿਤੇ ਨਾ ਕਿਨੇ ਮਨ ਦੇ ਵਿੱਚ ਦੁੱਖ ਨਹੀਂ ਆਇਆ ਕਿ ਇਹ ਸਾਰਾ ਕੁਝ ਜੀ ਨਹੀਂ ਹੋਇਆ ਜਿਵੇਂ ਵੀ ਹੋਇਆ ਮੈਂ ਉਸ ਸਮੇਂ ਵੀ ਕੋ ਜਿੰ ਅੱਗੇ ਦਾ ਸੋਚ ਕੇ ਜਾਂ ਉਸ ਸਮੇਂ ਵੀ ਮੈਂ ਜੋ ਬੋਲਿਆ ਕਿ ਤਾ ਮੈਂ ਸੋਚ ਕੇ ਨਹੀਂ ਕੀਤਾ ਨਾ ਮੈਂ ਕਿਸੇ ਦੇ ਲਈ ਕੀਤਾ ਜੋ ਵੀ ਹੋਇਆ ਮੈਂ ਇਸ ਟਾਈਮ ਵੀ ਕਹਿ ਰਹੀ ਹਾਂ ਮਹਾਰਜ ਦੇ ਹੁਕਮ ਦੇ ਵਿੱਚ ਹੋਇਆ ਜਿਸ ਚੀਜ਼ ਲਈ ਮੇਰੇ ਜੋ ਮੰਨਨੇ ਕਿਹਾ ਮੈਂ ਜਿਸ ਚੀਜ਼ ਨਾਲ ਮੈਨੂੰ ਪਿਆਰ ਹੈ ਮੈਂ ਉਸ ਚੀਜ਼ ਦੇ ਲਈ ਬੋਲੀ ਹਾਂ ਉਸ ਚੀਜ਼ ਦੇ ਲਈ ਖੜੀ ਹਾਂ ਬਸ ਮੈਨੂੰ ਉਸ ਚੀਜ਼ ਦਾ ਦੁੱਖ ਉਹ ਨਹੀਂ ਹੈ ਕਿ ਮੈਂ ਕੁਝ ਗਲਤ ਕੀਤਾ ਮੈਂ ਜਿਵੇਂ ਵੀ ਸਟੈਂਡ ਲਿਆ ਆ ਉਹ ਮੇਰੇ ਲਈ ਸਭ ਤੋਂ ਵਧੀਆ ਸੀਗਾ ਉਹ ਲੋਪੇ ਦੇ ਹੋਰ ਵੀ ਤੇ ਕੋਈ ਗੋਰਖੇ ਕਾ ਬੱਚੇ ਹੈਗੇ ਸੀ ਜਿਨ੍ਹਾਂ ਨੂੰ ਰੋਕਿਆ ਗਿਆ ਸੀ ਤਾਂ ਤੁਸੀਂ ਇਕ ਲਾਉਤੇ ਸੀ ਉੱਥੇ ਅਸਲ 'ਚ ਮੈਂ ਸਭ ਤੋਂ ਪਹਿਲੇ ਸੀਗੀ ਜਿੰਨੂੰ ਇਹ ਚੀਜ਼ ਬੋਲ ਦਿੱਤੀ ਗਈ ਕਿ ਤੁਸੀਂ ਇਸ ਤੋਂ ਬਿਨਾਂ ਜਾ ਸਕਦੇ ਆ ਉਸ ਤੋਂ ਬਾਅਦ ਮੈਂ ਕੰਟੈਕਟ ਕਰਨਾ ਸ਼ੁਰੂ ਕੀਤਾ ਸਭ ਦੇ ਨਾਲ ਕਿ ਮੈਨੂੰ ਕਿੱਦਾਂ ਹੈਂਡਲ ਕਰ ਸਕਦੀ ਆ ਕਿਵੇਂ ਉਹਨਾਂ ਨੂੰ ਡੀਲ ਕਰਨਾ ਉਸ ਟਾਈਮ ਚ ਐਂਟਰੀਜ਼ ਸਟਾਰਟ ਹੋ ਚੁੱਕੀਆਂ ਸੀਗੀਆਂ ਉਹਦੇ ਵਿੱਚ ਕੁਝ ਬੱਚੇ ਸੀਗੇ ਮੈਨੂੰ ਮੈਨੂੰ ਪਤਾ ਬਟ ਅਥਾਰਟिटीज ਵੱਲੋਂ ਜੋ ਸੀਗੇ ਉੱਥੇ ਐਂਟਰੀਜ਼ ਵੇਲੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਬੱਚੇ ਤੁਹਾਡੇ ਵਾਂਗ ਹੋਰ ਵੀ ਸੀਗੇ ਜਿਨ੍ਹਾਂ ਨੂੰ ਅਸੀਂ ਰਿਕੁਐਸਟ ਕੀਤੀ ਕਿ ਤੁਸੀਂ ਉਤਾਰ ਕੇ ਚਲੇ ਜਾਓ ਐਂਡ ਉਹ ਉਤਾਰ ਕੇ ਚਲੇ ਗਏ ਨੇ ਤੁਸੀਂ ਵੀ ਉਤਾਰੋ ਤੇ ਪੇਪਰ ਦੇ ਲਓ ਬਟ ਮੈਨੂੰ ਕਲੀਅਰ ਸੀਗਾ ਕਿ ਮੈਂ ਕਕਾਰ ਤੋਂ ਬਿਨਾ ਨਹੀਂ ਜਾ ਸਕਦੀ ਮੈਂ ਨਹੀਂ ਜਾਣਾ ਸੋ ਮੈਂ ਉੱਥੇ ਤਾਂ ਹੀ ਖੜੀ ਰਹੀ ਕਿਉਂਕਿ ਮੇਰੇ ਲਈ ਕਕਾਰ ਉਤਾਰ ਕੇ ਅੰਦਰ ਜਾਣਾ ਮੈਂ ਨਹੀਂ ਮਨਜ਼ੂਰ ਕੀਤਾ ਤੇ 30 ਮੰਗਤੀ ਐ ਸਿੱਖ ਜਥੇਬੰਦੀ ਅਗੇ ਕੀ ਅਪੀਲ ਆ ਜਾਂ ਕਿ ਇਹ ਮੈਨੂੰ ਲਾਭ ਹੋਣਾ ਚਾਹੀਦਾ ਕੋਈ ਨਾ ਕੋਈ ਬਣਨਾ ਚਾਹੀਦਾ ਜਰੂਰ ਹਾਂਜੀ ਉਹ ਤਾਂ ਹੈ ਕਿਉਂਕਿ ਹਰ ਐਗਜ਼ਾਮ ਦੀਆਂ ਗਾਈਡਲਾਈਨਸ ਸਾਨੂੰ ਪਤਾ ਹੈ ਹੋਰ ਵੀ ਕਿੰਨੇ ਐਗਜ਼ਾਮ ਕੰਡਕਟ ਹੁੰਦੇ ਨੇ ਸੈਂਟਰਲ ਲੈਵਲ ਐਗਜ਼ਾਮ ਸਟੇਟ ਹਰ ਕੰਡਕਟ ਕਰਾ ਰਹੀ ਐ ਐਗਜ਼ਾਮ ਬੱਚੇ ਅਪੀਅਰ ਹੁੰਦੇ ਨੇ ਸਿੱਖ ਬੱਚੇ ਵੀ ਅਪੀਅਰ ਹੁੰਦੇ ਨੇ ਬਟ ਉਹ ਕੁਝ ਗਾਈਡਲਾਈਨਸ ਹੁੰਦੀਆਂ ਨੇ ਅਗਰ ਉਹ ਬੱਚਿਆਂ ਨੂੰ ਤੁਸੀਂ ਇਸ ਚੀਜ਼ ਤੋਂ ਰੋਕਣਾ ਕਰਨਾ ਹੈ ਤਾਂ ਉਹਦੀਆਂ ਉਹਨੂੰ ਕੁਕਾਰ ਦੀਆਂ ਗਾਈਡਲਾਈਨਸ ਪ੍ਰੋਵਾਈਡ ਕਰ ਦੋ ਸਾਈਜ਼ ਕੀ ਹੋਏਗਾ ਕਿ ਮੈਜ਼ਰਮੈਂਟ ਹੋਏਗੀ ਉਹਦੀ ਇਨਸਪੈਕਸ਼ਨ ਕਿਵੇਂ ਹੋਏਗੀ ਬੱਚੇ ਦੇ ਰਿਪੋਰਟਿੰਗ ਟਾਈਮ ਕੀ ਹੋਏਗਾ ਉੱਤੇ ਟੇਪਿੰਗ ਕੀਤੀ ਜਾਏਗੀ ਕਿਵੇਂ ਕੰਡਕਟ ਕੀਤਾ ਜਾਏਗਾ ਸੋ ਇਹ ਕੰਮ ਸਿਸਟਮ ਦਾ ਆ ਐਡਮਿਨਿਸਟ੍ਰੇਸ਼ਨ ਦਾ ਆ ਸਾਡੇ ਮਿਨਿਸਟਰੀਜ਼ ਦਾ ਤੇ ਜਥੇਬੰਦੀਆਂ ਹੁਣ ਇਸ ਸਿਸਤੇ ਜ਼ੋਰ ਲਾ ਸਕਦੀਆਂ ਨੇ ਹਰ ਇੱਕ ਦਾ ਫਰਜ ਬਣਦਾ ਹੈ ਕਿ ਬੱਚਿਆਂ ਨੂੰ ਕਕਾਰਾਂ ਤੋਂ ਦੂਰ ਨਾ ਕੀਤਾ ਜਾਏ ਜੇ ਸਿੱਖ ਬੱਚਾ ਅਪੀਅਰ ਹੋ ਰਿਹਾ ਹੈ ਕੁਝ ਕਰ ਰਿਹਾ ਹੈ ਉਹਨੂੰ ਇਸ ਚੀਜ਼ ਕਰਕੇ ਕਿਤੇ ਫੇਸ ਨਾ ਕਰਨਾ ਪਵੇ ਮੈਂ ਗੁਰਪ੍ਰੀਤ ਕੌਰ ਲਾਸਟ ਕੁਝ ਟਾਈਮ ਤੋਂ ਸਭ ਨੂੰ ਪਤਾ ਹੈ ਕਿ ਮੈਂ ਰਾਜਸਥਾਨ ਜੁਡੀਸ਼ਰੀ ਦਾ ਪੇਪਰ ਦੇਣ ਲਈ ਗਈ ਸੀਗੀ ਜੈਪੁਰ ਐਂਡ ਉੱਥੇ ਜਿਵੇਂ ਵੀ ਮੈਨੂੰ ਕਕਾਰਾਂ ਤੋਂ ਐਂਟਰੀ ਕਰਨ ਵੇਲੇ ਰੋਕਿਆ ਗਿਆ ਕਿ ਬਿਨਾ ਕਕਾਰ ਤੋਂ ਕਿਰਪਾਣ ਤੋਂ ਤੁਸੀਂ ਅੰਦਰ ਜਾ ਸਕਦੇ ਆਂ ਉਦੇ ਬਾਅਦ ਜਿਵੇਂ ਵੀ ਹੋਇਆ ਚਲੋ ਮੈਂ ਕਕਾਰਾਂ ਤੋਂ ਬਿਨਾ ਨਹੀਂ ਜਾਣਾ ਸੀਗਾ ਉਹਦੀ ਕੋਈ ਗਾਈਡਲਾਈਨਸ ਹੁੰਦੀ ਐ ਮੈਂ ਫੋਲੋ ਕਰਕੇ ਜਿਵੇਂ ਵੀ ਉਹਨਾਂ ਦੇ ਨਾਲ ਕਕਾਰਾਂ ਦੇ ਨਾਲ ਅੰਦਰ ਜਾਂਦੀ ਬਟ ਮੈਨੂੰ ਕਿਹਾ ਗਿਆ ਕਿ ਕਕਾਰਾਂ ਤੋਂ ਬਿਨਾ ਜਾਣਾ ਪਏਗਾ ਤਾਂ ਮੈਂ ਨਹੀਂ ਗਈ ਪੇਪਰ ਦੇਣ ਐਂਡ ਹੁਣ ਜੋ ਵੀ ਐ ਹੁਣੇ ਮੁੱਦਾ ਉੱਠਿਆ ਬਸ ਮੇਰੀ ਕੋਸ਼ਿਸ਼ ਹੁਣ ਵੀ ਅੱਗੇ ਵੀ ਇਹੀ ਐ ਕਿ ਮੈਂ ਇਸ ਚੀਜ਼ ਤੇ ਜੋ ਕਰਨਾ ਆ ਤਾਂ ਕਿ ਇਹਨੂੰ ਲੀਗਲੀ ਜਾਂ ਆਫੀਸ਼ੀਲੀ ਉਸ ਚੀਜ਼ ਨੂੰ ਗਾਈਡਲਾਈਨਸ ਤਾਂ ਕਿ ਬੱਚਿਆਂ ਨੂੰ ਇਸ ਕਕਾਰਾਂ ਦੇ ਕਰਕੇ ਪੇਪਰ ਦੇ ਵਿੱਚ ਕੋਈ ਦਿੱਕਤ ਨਾ ਆਵੇ ਸਫਰ ਨਾ ਕਰਨਾ ਪਵੇ ਉਹਨਾਂ ਦੀ ਐਂਟਰੀਜ਼ ਕਾਰਨ ਦੇ ਨਾਲ ਹੋ ਸਕਣ। ਵੀ ਪਹਿਲਾਂ ਗਾਈਡਲਾਈਨਸ ਤੁਹਾਨੂੰ ਦੱਸੀ ਨਹੀਂ ਗਈਆਂ ਅਸੀਂ ਜੋ ਪੜਾਇਆ ਗਿਆ ਹੋਵੇ ਤੁਹਾਨੂੰ ਪਹਿਲਾਂ ਕੁਝ ਜੋ ਇੰਸਟਰਕਸ਼ਨਸ ਆਂਦੀਆਂ ਉਹਨਾਂ ਦੇ ਵਿੱਚ ਜਿਵੇਂ ਲਿਖਿਆ ਹੁੰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਕੱਪੜੇ ਪੈਣਨੇ ਐ ਜੁਐਲਰੀ ਕੈਰੀ ਨਹੀਂ ਕਰਨੀ ਸ਼ੂਜ਼ ਕੈਰੀ ਨਹੀਂ ਕਰਨਾ ਤੁਹਾਡੇ ਟਰਾਂਸਪੇਰੈਂਟ ਪੈਨ ਹੋਣਗੇ ਕੋਈ ਡਿਜੀਟਲ ਵਾਚ ਕੁਝ ਨਹੀਂ ਹੋਏਗਾ ਸੋ ਉਹ ਸਭ ਗਾਈਡਲਾਈਨਸ ਸੀਗੀਆਂ ਬਟ ਐਜ਼ ਅ ਸਿੱਖ ਜਦ ਮੈਂ ਅਪੀਅਰ ਹੋ ਰਹੀ ਆਂ ਮੈਂ ਮੰਨ ਕੇ ਚੱਲਦੀ ਆ ਕਿ ਮੇਰਾ ਫੰਡamentals ਰਾਈਟ ਹੈ ਕਿ ਸਿੱਖ ਦੇ ਕਕਾਰ ਉਹਦੇ ਨਾਲ ਹੀ ਰਹਿੰਦੇ ਨੇ ਤੇ ਉਹ ਉਹਦੇ ਨਾਲ ਹੀ ਅੰਦਰ ਜਾਏਗਾ ਉਸ ਰਿਗਾਰਡਿੰਗ ਕੋਈ ਅਗਰ ਇਨਸਟਰਕਸ਼ਨਸ ਦੇ ਵਿੱਚ ਕਿਰਪਾਨ ਲਿਖਿਆ ਹੁੰਦਾ ਤਾਂ ਸ਼ਾਇਦ ਮੈਂ ਕੁਝ ਸੋਚਦੀ ਕਿ ਮੇਰੇ ਲਈ ਇਹ ਇਨਸਟਰਕਸ਼ਨ ਸੀਗੀ ਤੇ ਮੈਂ ਸ਼ਾਇਦ ਉਸ ਬੇਸਿਸ ਤੇ ਮੈਨੂੰ ਰੋਕਿਆ ਜਾ ਰਿਹਾ ਹੈ ਬਟ ਮੇਰਾ ਫੰਡamentals ਰਾਈਟ ਹੈ ਮੈਂ ਕਕਾਰਾਂ ਦੇ ਨਾਲ ਅੰਦਰ ਜਾ ਸਕਦੀ ਹਾਂ ਬਟ ਉਸ ਇਨਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਸ਼ਾਰਪ ਆਬਜੈਕਟ ਨਹੀਂ ਜਾਣਾ ਇਸ ਬੇਸਿਸ ਤੇ ਮੈਨੂੰ ਕਿਹਾ ਗਿਆ ਕਿ ਤੁਹਾਡੇ ਕਕਾਰ ਤੁਹਾਡੀ ਕਿਰਪਾਨ ਅੰਦਰ ਨਹੀਂ ਜਾਏਗੀ ਕਿੰਨੇ ਸਾਲ ਦੇ ਜਿਹੜੀ ਪੜਾਈ ਦੀ ਜਿਹੜੀ ਕਿੰਨੇ ਸਾਲ ਦੀ ਮਿਹਨਤ ਤੋਂ ਬਾਅਦ ਇਹ ਬੀਪਸ ਪੇਪਰ ਦਿੱਤਾ ਸੋ ਹਰ ਇੱਕ ਦੇ ਲਈ ਐਲੀਜੀਬਲ ਹੋਣ ਦੇ ਲਈ ਸਭ ਤੋਂ ਪਹਿਲੇ ਤਾਂ ਲੋ ਡਿਗਰੀ ਜਿਹੜੀ ਹੈ ਉਹ ਚਾਹੀਦੀ ਹੈ ਚਾਹੇ ਉਹ ਐਲ ਐਲ ਵੀ ਹੋਵੇ ਬੀ ਐਲ ਐਲ ਵੀ 5 ਇਅਰ ਜੋ ਵੀ ਐਲ ਐਲ ਵੀ ਕੋਰਸ ਹੁੰਦਾ ਹੈ ਉਹ ਚਾਹੀਦਾ ਹੈ ਉਸ ਤੋਂ ਬਾਅਦ ਹਰ ਬੱਚੇ ਦੀ ਆਪਣੀ ਮਿਹਨਤ ਆਪਣਾ ਟਾਈਮ ਪੀਰੀਅਡ ਐਫਰਟ ਹੁੰਦਾ ਹੈ ਕੋਈ 1 ਸਾਲ ਦੀ ਮਿਹਨਤ ਕਰਦਾ ਹੈ ਕੋਈ 6 ਕੋਈ ਡੇਢ ਦੋ ਸਾਲ ਦੀ ਮਿਹਨਤ ਹੁੰਦੀ ਹੈ ਸੋ ਮੇਰੀ ਵੀ ਡੇਢ ਦੋ ਸਾਲ ਤੋਂ ਮੈਂ ਪ੍ਰੈਪਰੇਸ਼ਨ ਚਲੋ ਕਰ ਰਹੀ ਸੀ ਇਸ ਚੀਜ਼ ਦੀ ਕਿਤੇ ਨਾ ਕਿਤੇ ਮਨ ਦੇ ਵਿੱਚ ਦੁੱਖ ਨਹੀਂ ਆਇਆ ਕਿ ਇਹ ਸਾਰਾ ਕੁਝ ਜੀ ਨਹੀਂ ਹੋਇਆ ਜਿਵੇਂ ਵੀ ਹੋਇਆ ਮੈਂ ਉਸ ਸਮੇਂ ਵੀ ਕੋ ਜਿੰ ਅੱਗੇ ਦਾ ਸੋਚ ਕੇ ਜਾਂ ਉਸ ਸਮੇਂ ਵੀ ਮੈਂ ਜੋ ਬੋਲਿਆ ਕਿ ਤੈਂ ਮੈਂ ਸੋਚ ਕੇ ਨਹੀਂ ਕੀਤਾ ਨਾ ਮੈਂ ਕਿਸੇ ਦੇ ਲਈ ਕੀਤਾ ਜੋ ਵੀ ਹੋਇਆ ਮੈਂ ਇਸ ਟਾਈਮ ਵੀ ਕਹਿ ਰਹੀ ਹਾਂ ਮਹਾਰਜ ਦੇ ਹੁਕਮ ਦੇ ਵਿੱਚ ਹੋਇਆ ਜਿਸ ਚੀਜ਼ ਲਈ ਮੇਰੇ ਜੋ ਮੰਨਨੇ ਕਿਹਾ ਮੈਂ ਜਿਸ ਚੀਜ਼ ਨਾਲ ਮੈਨੂੰ ਪਿਆਰ ਹੈ ਮੈਂ ਉਸ ਚੀਜ਼ ਦੇ ਲਈ ਬੋਲੀ ਹਾਂ ਉਸ ਚੀਜ਼ ਦੇ ਲਈ ਖੜੀ ਹਾਂ ਬਸ ਮੈਨੂੰ ਉਸ ਚੀਜ਼ ਦਾ ਦੁੱਖ ਉਹ ਨਹੀਂ ਹੈ ਕਿ ਮੈਂ ਕੁਝ ਗਲਤ ਕੀਤਾ ਮੈਂ ਜਿਵੇਂ ਵੀ ਸਟੈਂਡ ਲਿਆ ਆ ਉਹ ਮੇਰੇ ਲਈ ਸਭ ਤੋਂ ਵਧੀਆ ਸੀਗਾ ਉੱਪਰ ਹੋਰ ਵੀ ਤੇ ਕੋਈ ਗੋਰਖੇ ਦੇ ਬੱਚੇ ਹੈਗੇ ਸੀ ਜਿਨ੍ਹਾਂ ਨੂੰ ਰੋਕਿਆ ਗਿਆ ਸੀ ਤਾਂ ਤੁਸੀਂ ਇਕਲਉਤੇ ਸੀ ਉੱਥੇ ਅਸਲ 'ਚ ਮੈਂ ਸਭ ਤੋਂ ਪਹਿਲੇ ਸੀਗੀ ਜਿੰਨੂੰ ਇਹ ਚੀਜ਼ ਬੋਲ ਦਿੱਤੀ ਗਈ ਕਿ ਤੁਸੀਂ ਇਸ ਤੋਂ ਬਿਨਾ ਜਾ ਸਕਦੇ ਆ ਉਸ ਤੋਂ ਬਾਅਦ ਮੈਂ ਕੰਟੈਕਟ ਕਰਨਾ ਸ਼ੁਰੂ ਕੀਤਾ ਸਭ ਦੇ ਨਾਲ ਕਿ ਮੈਨੂੰ ਕਿੱਦਾਂ ਹੈਂਡਲ ਕਰ ਸਕਦੀ ਆ ਕਿਵੇਂ ਉਹਨਾਂ ਨੂੰ ਡੀਲ ਕਰਨਾ ਹੈ ਉਸ ਟਾਈਮ ਚ ਐਂਟਰੀਜ਼ ਸਟਾਰਟ ਹੋ ਚੁੱਕੀਆਂ ਸੀਗੀਆਂ ਉਹਦੇ ਵਿੱਚ ਕੁਝ ਬੱਚੇ ਸੀਗੇ ਮੈਨੂੰ ਮੈਨੂੰ ਪਤਾ ਬਟ ਅਥਾਰਟिटीज ਵੱਲੋਂ ਜੋ ਸੀਗੇ ਉੱਥੇ ਐਂਟਰੀਜ਼ ਵੇਲੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਬੱਚੇ ਤੁਹਾਡੇ ਵਾਂਗ ਹੋਰ ਵੀ ਸੀਗੇ ਜਿਨ੍ਹਾਂ ਨੂੰ ਅਸੀਂ ਰਿਕੁਐਸਟ ਕੀਤੀ ਕਿ ਤੁਸੀਂ ਉਤਾਰ ਕੇ ਚਲੇ ਜਾਓ ਐਂਡ ਉਹ ਉਤਾਰ ਕੇ ਚਲੇ ਗਏ ਨੇ ਤੁਸੀਂ ਵੀ ਉਤਾਰੋ ਤੇ ਪੇਪਰ ਦੇ ਲਓ ਬਟ ਮੈਨੂੰ ਕਲੀਅਰ ਸੀਗਾ ਕਿ ਮੈਂ ਕਕਾਰ ਤੋਂ ਬਿਨਾ ਨਹੀਂ ਜਾ ਸਕਦੀ ਮੈਂ ਨਹੀਂ ਜਾਣਾ ਸੋ ਮੈਂ ਉੱਥੇ ਤਾਂ ਹੀ ਖੜੀ ਰਹੀ ਕਿਉਂਕਿ ਮੇਰੇ ਲਈ ਕਕਾਰ ਉਤਾਰ ਕੇ ਅੰਦਰ ਜਾਣਾ ਮੈਂ ਨਹੀਂ ਮਨਜ਼ੂਰ ਕੀਤਾ ਤੇ 30 ਮੰਗਤੀ ਐ ਸਿੱਖ ਜਥੇਬੰਦੀ ਅਗੇ ਕੀ ਅਪੀਲ ਆ ਜਾਂ ਕਿ ਇਹ ਮੈਨੂੰ ਲਾਭ ਹੋਣਾ ਚਾਹੀਦਾ ਕੋਈ ਨਾ ਕੋਈ ਬਣਨਾ ਚਾਹੀਦਾ ਜਰੂਰ ਹਾਂਜੀ ਉਹ ਤਾਂ ਹੈ ਕਿਉਂਕਿ ਹਰ ਐਗਜ਼ਾਮ ਦੀਆਂ ਗਾਈਡਲਾਈਨਸ ਸਾਨੂੰ ਪਤਾ ਹੈ ਹੋਰ ਵੀ ਕਿੰਨੇ ਐਗਜ਼ਾਮ ਕੰਡਕਟ ਹੁੰਦੇ ਨੇ ਸੈਂਟਰਲ ਲੈਵਲ ਐਗਜ਼ਾਮ ਸਟੇਟ ਹਰ ਕੰਡਕਟ ਕਰਾ ਰਹੀ ਐ ਐਗਜ਼ਾਮ ਬੱਚੇ ਅਪੀਅਰ ਹੁੰਦੇ ਨੇ ਸਿੱਖ ਬੱਚੇ ਵੀ ਅਪੀਅਰ ਹੁੰਦੇ ਨੇ ਬਟ ਉਹ ਕੋਈ